ਤਰਨਤਾਰਨ ਜ਼ਿਮਨੀ ਚੋਣ ਦੇ ਨਾਲ ਜੁੜਿਆ ਹੋਇਆ, ਹਾਲਾਂਕਿ ਪ੍ਰਚਾਰ ਬੰਦ ਹੋ ਚੁੱਕਾ ਹੈ, ਪਰ ਪ੍ਰਚਾਰ ਦੇ ਦੌਰਾਨ ਬਹੁਤ ਕੁਝ ਰੰਗ ਵੇਖਣ ਨੂੰ ਮਿਲੇ। ਖਾਸ ਕਰਕੇ ਇੱਕ ਵੱਡਾ ਝਟਕਾ ਚੋਣ ਕਮਿਸ਼ਨਰ ਵੱਲੋਂ ਦਿੱਤਾ ਗਿਆ ਉੱਥੇ IPS ਅਧਿਕਾਰੀ ਨੂੰ, ਰਵਜੋਤ ਕੌਰ ਗਰੇਵਾਲ ਨੂੰ, ਉਹਨਾਂ ਦੀ ਥਾਂ ਨਵੇਂ SSP ਲਾਏ। ਪਰ ਨਾਲ ਦੇ ਨਾਲ ਇੱਕ ਹੋਰ ਅਫਸਰ ਦੀ ਡਿਊਟੀ ਲਗਾਈ ਗਈ ਹੈ ਸਪੈਸ਼ਲ DGP ਨੂੰ, ਰਾਮ ਸਿੰਘ ਹੋਰਾਂ ਨੂੰ, IPS ਅਧਿਕਾਰੀ ਨੇ, ਕਿ ਤੁਸੀਂ ਪੜਤਾਲ ਕਰੋ। ਸ਼੍ਰੋਮਣੀ ਅਕਾਲੀ ਦਲ ਨੇ ਸ਼ਿਕਾਇਤ ਕੀਤੀ ਕਿ ਸਾਡੇ ਵਰਕਰਾਂ ਖਿਲਾਫ, ਸਾਡੇ ਆਗੂਆਂ ਖਿਲਾਫ ਨਜਾਇਜ਼ ਪਰਚੇ ਪਾਏ ਗਏ ਆ ਸਰਕਾਰ ਦੇ ਵੱਲੋਂ, ਸਰਕਾਰ ਦੇ ਕਹਿਣ ਤੇ ਪੁਲਿਸ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਉਸ ਇਲੈਕਸ਼ਨ ਦੇ ਵਿੱਚ ਵਾਕਈ ਪੰਜਾਬ ਪੁਲਿਸ ਨੇ ਧੱਕਾ ਕੀਤਾ, ਬਹੁਤ ਜ਼ਿਆਦਾ ਧੱਕਾ ਕੀਤਾ ਔਰ ਅੱਜ ਵੀ ਕਰ ਰਹੇ ਹੈਗੇ ਨੇ। ਇਸੇ ਕਰਕੇ ਸੱਚ ਸਾਬਤ ਹੋ ਚੁੱਕਿਆ ਸੀ ਜਦ ਇਲੈਕਸ਼ਨ ਕਮਿਸ਼ਨ ਨੇ ਤੁਹਾਡੀ SSP ਹੀ ਸਸਪੈਂਡ ਕਰ ਦਿੱਤੀ ਹੈ, ਜਿਸ ਤੋਂ ਸਪਸ਼ਟ ਹੁੰਦਾ ਕਿ ਤੁਹਾਡਾ ਧੱਕਾ ਚੱਲ ਰਿਹਾ। ਪੁਲਿਸ ਅਕਾਲੀ ਵਰਕਰਾਂ ਦੇ ਨਾਲ ਧੱਕਾ ਕਰ ਰਹੀ ਸੀ, ਲੋਕਾਂ ਦੇ ਝੂਠੇ ਕੇਸ ਰਜਿਸਟਰ ਕਰ ਰਹੀ ਸੀ, ਉਹਨਾਂ ਦੇ ਸਰਪੰਚ ਤੇ ਕੌਂਸਲਰ ਚੁੱਕੇ ਜਾ ਰਹੇ ਸੀ ਔਰ ਇੱਥੋਂ ਤੱਕ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਆ ਪ੍ਰਿੰਸੀਪਲ ਜਸਵਿੰਦਰ ਕੌਰ ਰੰਧਾਵਾ, ਉਹਨਾਂ ਦੀ ਜਿਹੜੀ ਬੇਟੀ ਹੈ ਕੰਚਨਪ੍ਰੀਤ ਕੌਰ, ਜਿਹੜੀ ਪ੍ਰਚਾਰ ਕਰਦੇ, ਉਹਦੇ ਖਿਲਾਫ ਵੀ ਦੋ ਕੇਸ ਰਜਿਸਟਰਡ ਕਰਦੇ, ਇੱਕ ਤਰਨਤਾਰਨ ਦੇ ਵਿੱਚ ਕਰਤਾ, ਇੱਕ ਸ਼ਾਇਦ ਮਜੀਠੇ 'ਚ ਕਰ ਦਿੱਤਾ। ਹੁਣ ਉਸੇ ਚੱਕਰ 'ਚ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਗਈ, ਉਹਨਾਂ ਨੇ ਤੁਰੰਤ ਪੰਜਾਬ ਦੇ DGP ਗੌਰਵ ਯਾਦਵ ਸਾਹਿਬ ਨੂੰ ਹੁਕਮ ਜਾਰੀ ਕਰ ਦਿੱਤੇ ਨੇ ਕਿ ਸਾਨੂੰ ਸ਼ਿਕਾਇਤ ਮਿਲੀ ਹੈ ਜਿਹਦੀ ਇਹ ਪੜਤਾਲ ਕਰਕੇ ਦਿੱਤੀ ਜਾਵੇ ਔਰ ਸੀਨੀਅਰ ਕੋਈ, ਕਿ ਉਹਨਾਂ ਕਿਹਾ ਕਿ DGP level ਦਾ ਅਧਿਕਾਰੀ ਲਾਇਆ ਜਾਵੇ, ਜਿਸ ਕਰਕੇ IPS officer Ram Singh ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਸਿਰਫ ਇਹਦੇ 'ਚ ਲਿਖਿਆ ਕੀ ਹੈਗਾ, ਤਰਨਤਾਰਨ ਹੀ ਨਹੀਂ ਬਲਕਿ ਸਰਾਊਂਡਿੰਗ ਡਿਸਟ੍ਰਿਕਟ, ਉਹ ਅੰਮ੍ਰਿਤਸਰ, ਉਹ ਬਟਾਲਾ ਦੇ ਜ਼ਿਕਰ ਕੀਤਾ, ਉਹ ਮੋਗੇ ਦਾ ਵੀ ਜ਼ਿਕਰ ਕੀਤਾ, ਕਿਉਂਕਿ ਅਕਾਲੀ ਦਲ ਕਹਿੰਦੇ ਕਿ ਸਾਡਾ ਇੱਕ ਬੰਦੇ ਨੂੰ ਚੁੱਕ ਕੇ ਬਟਾਲਾ ਪੁਲਿਸ ਨੇ ਝੋਨੇ ਚੋਰੀ ਦਾ ਪਰਚਾ ਦਰਜ ਕਰ ਦਿੱਤਾ ਹੈਗਾ। ਲਾਹਨਤ ਹੈ ਬਟਾਲਾ ਪੁਲਿਸ ਵਾਸਤੇ ਵੀ ਬੰਦਾ ਕਿੱਥੋਂ ਚੁੱਕ ਕੇ ਲਿਆਂਦਾ ਚੋਰੀ, ਪਤਾ ਲੱਗਿਆ ਸ਼ਿਕਾਇਤ ਕਿਹਨੇ ਦਿੱਤੀ ਹੈਗੀ ਹੈ। ਫਿਰ ਇੱਕ ਦੇ ਮੋਗੇ ਤੇ ਕਰ ਦਿੱਤਾ। ਮਤਲਬ ਪੰਜਾਬ ਪੁਲਿਸ ਖੁਸ਼ ਕਰਨ ਤੇ ਲੱਗੀ ਹੋਈ ਹੈ ਸਰਕਾਰ ਨੂੰ, ਉੱਥੋਂ ਦੇ ਜਿਹੜੇ ਵੱਡੇ ਅਫਸਰ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਰਵਜੋਤ ਕੌਰ ਗਰੇਵਾਲ ਤੋਂ ਬਾਅਦ ਵੀ ਪੰਜਾਬ ਦੇ ਅਫਸਰਾਂ ਨੇ ਕੋਈ ਸਬਕ ਨਹੀਂ ਲਿਆ ਹੈਗਾ ਵੀ ਜੇ ਉਹਨਾਂ ਨੂੰ ਇਲੈਕਸ਼ਨ ਕਮਿਸ਼ਨ ਸਸਪੈਂਡ ਕਰ ਸਕਦਾ ਤਾਂ ਤੁਸੀਂ ਕਿਹੜੇ ਮਾਸੀ ਦੇ ਪੁੱਤ ਹੋ, ਤੁਸੀਂ ਵੀ ਹੋ ਸਕਦੇ। ਉੱਥੋਂ ਦੀ ਜਿਹੜੀ ਇੰਸਪੈਕਟਰ ਤੋਂ ਲੈ ਕੇ SSP level ਤੇ ਉਹ ਪੂਰੀ ਪੂਰੀ ਅਕਾਲੀ ਦਲ ਕਹਿ ਰਹੇ ਕਿ aam aadmi party ਦੇ ਵਰਕਰ ਜਾਂ ਲੀਡਰ ਬਣ ਕੇ ਕੰਮ ਕਰ ਰਹੇ ਸੀ। ਇਸੇ ਕਰਕੇ ਰਵਜੋਤ ਕੌਰ ਗਰੇਵਾਲ ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਣਾ ਵੀ ਇੱਕ IPS officer ਨੂੰ ਸਸਪੈਂਡ ਕਰ ਦੇਣਾ ਹੈਗਾ, ਉਹ ਵੀ ਇਲੈਕਸ਼ਨ ਕਮਿਸ਼ਨ ਨੇ। ਉਹ ਜਦੋਂ ਜਦੋਂ ਵੀ ਪੰਜਾਬ 'ਚ ਇਲੈਕਸ਼ਨ ਡਿਊਟੀ ਹੋ ਗਈ, ਇਹ ਰਵਜੋਤ ਕੌਰ ਗਰੇਵਾਲ SSP ਨਹੀਂ ਲੱਗਦੀ ਹੈਗੀ। ਮੰਨ ਲਓ 27 ਦੇ ਵਿੱਚ ਵੀ ਉਦੋਂ ਜ਼ਿਆਦਾਤਰ ਹੁੰਦਾ ਕਿ ਜਿਹੜੇ IPS officer ਇਹਨਾਂ ਨੂੰ SSP ਲਗਾਇਆ ਜਾਵੇ, ਉਦੋਂ ਦੇਖ ਲੈਣਗੇ। ਮਤਲਬ ਰਵਜੋਤ ਕੌਰ ਗਰੇਵਾਲ ਨੇ ਆਪਣੀ ਕੈਰੀਅਰ ਦੇ ਵਿੱਚ ਸਰਵੇ ਇੱਕ ਦਾਗ ਲਗਾ ਲਿਆ ਤੇ ਦਾਗ ਕਦੀ ਧੋਤੇ ਨਹੀਂ ਜਾਂਦੇ ਹੁੰਦੇ। ਹੁਣ ਬਾਕੀ ਜਿਹੜੇ ਅਫਸਰ ਨੇ ਉੱਥੇ SP ਜਾਂ ਹੋਰ ਉਹਨਾਂ ਤੇ ਵੀ ਗਾਜ ਜਿਹੜੀ ਡਿੱਗ ਸਕਦੀ। ਉਹ ਇਸੇ ਕਰਕੇ ਭਾਰਤੀ ਚੋਣ ਕਮਿਸ਼ਨ ਨੇ DGP ਨੂੰ ਕਿਹਾ ਔਰ DGP ਨੇ ਕਿਹਾ ਰਾਮ ਸਿੰਘ ਹੋਣਾਂ ਨੂੰ ਕਹਿ ਤਾ। ਔਰ DGP ਨੂੰ ਜਿਹੜਾ ਲੈਟਰ ਕੱਢਿਆ ਉਹਦੇ 'ਚ ਉਹਨਾਂ ਨੇ ਕਿਹਾ ਕਿ ਵਿਦਇਨ 36 ਆਵਰ, ਉਹ ਹੁਣ ਰਿਪੋਰਟ ਦੇਣੀ ਪੈਣੀ ਹੈਗੀ ਆ। ਔਰ ਸਭ ਤੋਂ ਵੱਡੀ ਗੱਲ, ਜਿਹੜੀ ਰਿਪੋਰਟ ਜਿਹੜੇ ਚੋਣ ਕਮਿਸ਼ਨ ਵੱਲੋਂ ਤਿੰਨ ਅਬਜ਼ਰਵਰ ਲਗਾਏ ਗਏ ਸੀ, ਇੱਕ ਰੈਵਨਿਊ ਕਿੰਨਾ ਕੈਂਡੀਡੇਟ ਖਰਚਾ ਕੀਤਾ, ਇੱਕ ਪੁਲਿਸ ਵਾਲੇ ਕਾਨੂੰਨ ਵਿਵਸਥਾ ਤੇ ਇੱਕ ਜਨਰਲ ਅਬਜ਼ਰਵਰ। ਜਿਹੜੇ ਉੱਥੇ ਆਈਪੀਐਸ ਆਫੀਸਰ ਲਾਏ ਗਏ ਨੇ, ਉਹਨਾਂ ਨੇ ਵੀ ਫੀਡਬੈਕ ਦਿੱਤੀ ਹੈ ਕਿ ਉਹਨਾਂ ਵੀ ਲਿਖਿਆ, ਜੋ ਜਾਣਕਾਰ ਦੱਸਦੇ ਨੇ ਕਿ ਬਹੁਤ ਧੱਕਾ ਹੋ ਰਿਹਾ, ਵਰਕਰਾਂ ਤੇ ਝੂਠੇ ਮੁਕੱਦਮੇ ਜਾਂ ਹੋਰ ਕੁਝ ਕੀਤੇ ਜਾ ਰਹੇ ਹੈਗੇ ਨੇ ਜਿਹੜੇ ਸੱਚ ਸਾਬਤ ਹੋ ਗਏ। ਜਦ ਸ਼ਿਕਾਇਤ ਦੇ ਆਧਾਰ ਤੇ ਇੱਕ SSP ਨੂੰ ਸਸਪੈਂਡ ਕੀਤਾ ਜਾਂਦਾ, ਇਹਦਾ ਮਤਲਬ ਕਿ ਉੱਥੇ ਸਰਕਾਰ ਦੇ ਦਬਾਅ ਹੇਠ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ। ਔਰ ਅਕਾਲੀ ਦਲ ਇਸ ਮਸਲੇ ਵਿੱਚ ਅਕਾਲੀ ਦਲ ਦੇ ਹੌਸਲੇ ਬੁਲੰਦ ਹੋ ਗਏ। ਲੋਕਾਂ ਨੇ ਇਹ ਮੰਨਣਾ ਕਰਦਾ ਕਿ ਸੁਖਬੀਰ ਸਿੰਘ ਬਾਦਲ ਦੀ ਅੱਜ ਵੀ ਚੱਲਦੀ ਹੈਗੀ, ਸੁਖਬੀਰ ਸਿੰਘ ਬਾਦਲ ਵਿੱਚ ਦਮ ਹੈਗਾ। ਲੋਕੀ ਇਹ ਉੱਥੇ ਕਹਿ ਰਹੇ ਨੇ ਕਿ ਯਾਰ ਬੰਦੇ ਨੇ ਯਾਰ ਆ ਕੇ SSP suspend ਕਰਵਾ ਦਿੱਤੀ। ਹਾਲਾਂਕਿ ਉਹਨਾਂ ਦੀ ਲਗਾਤਾਰ SSP ਦੇ ਨਾਲ ਨੁਕਤਾਚੀਨੀ ਹੋ ਰਹੀ ਸੀ ਕਿ ਤੂੰ ਸਾਡੇ ਨਾਲ ਧੱਕਾ ਕਰ ਰਹੀ ਹੈਗੀ ਆ, ਇੱਦਾਂ ਨਹੀਂ ਕਰਨਾ ਚਾਹੀਦਾ ਹੈਗਾ। ਕਿ ਜੋ ਜਾਣਕਾਰ ਦੱਸਦੇ ਨੇ ਕਿ ਸੁਖਬੀਰ ਸਿੰਘ ਬਾਦਲ ਜਦੋਂ SSP ਨਾਲ ਗੱਲ ਕਰ ਰਹੇ, ਬਹੁਤ ਸਾਰੇ ਲੋਕ ਪਬਲਿਕ ਦੇ ਵਿੱਚ ਹੀ ਜਦੋਂ ਕਹਿੰਦੇ ਕਿ ਅਸੀਂ ਕੁਝ ਕੀਤਾ ਨਹੀਂ ਹੈਗਾ, ਫਿਰ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਕਿ ਕਿਆ ਬੀਬਾ ਜੀ ਤੁਸੀਂ ਜੋ ਕਰਨਾ ਆਪਣਾ ਰਾਂਝਾ ਚਿੱਤ ਕਰ ਲਓ, ਤੁਹਾਨੂੰ ਇਹ ਨਾ ਕੋਈ ਰਹਿ ਜੇ ਕਸਰ ਵੀ ਮੇਰੇ ਕੋਲ ਕੁਝ ਕੰਮ ਰਹਿ ਗਿਆ। ਕਹਿੰਦੇ ਫਿਰ ਜੋ ਸਾਡੀ ਵਾਰੀ ਹੋਈ ਅਸੀਂ ਦੇਖ ਲਾਂਗੇ। ਉਹਨਾਂ ਨੇ ਕਿਹਾ ਤਾਂ SSP ਤਦ ਵੀ ਨਹੀਂ ਮੰਨੇ ਹੈਗੇ। ਫਿਰ ਸ਼ਿਕਾਇਤ ਦਿੱਤੀ ਤੇ ਕਮਿਸ਼ਨ ਨੇ ਵੇਖਿਆ ਕਿ ਇਹ ਤਾਂ ਸੱਚ ਹੈ। ਕਮਿਸ਼ਨ ਇਹ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਸੁਖਬੀਰ ਸਿੰਘ ਬਾਦਲ ਨੇ ਸ਼ਿਕਾਇਤ ਦਿੱਤੀ, ਜਿਹੜੇ ਉਹਨਾਂ ਨੇ ਆਪਣੇ ਅਬਜ਼ਰਵਰ ਭੇਜੇ ਸੀ ਤਿੰਨ, ਉਹਨਾਂ ਦੀ ਰਿਪੋਰਟ ਲਈ, ਉਹਨਾਂ ਦੀ ਰਿਪੋਰਟ ਤੇ ਹੀ ਜਿਹੜਾ ਵਾ ਰਵਜੋਤ ਕੌਰ ਗਰੇਵਾਲ ਹੋਣਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਹੁਣ ਹਾਲਾਂਕਿ ਭਾਵੇਂ 14 ਤਰੀਕ ਤੋਂ ਬਾਅਦ 15 ਤਰੀਕ ਨੂੰ ਸਰਕਾਰ ਰਵਜੋਤ ਹੋਣਾਂ ਨੂੰ ਬਹਾਲ ਕਰ ਦੇ, ਲੇਕਿਨ ਅਪਰੂਵਲ ਜਿਹੜੀ ਆ ਉਹ ਉਹਨਾਂ ਕੋਲ ਲੈਣੀ ਪੈਣੀ ਹੈਗੀ ਆ, CBI election commission ਚੋਣ ਉਹਨਾਂ ਕੋਲ ਲੈਣੀ ਪੈਣੀ ਆ, ਤਾਂ ਜਾ ਕੇ ਬਹਾਲ ਹੋਣਗੇ। ਹੁਣ ਇਸ ਮਸਲੇ 'ਚ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਵੀ ਜਿਹੜੀ ਸਟੇਟਮੈਂਟ ਆ ਗਈ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਭਾਵੇਂ ਅਕਾਲੀ ਦਲ ਉੱਥੇ ਜਿੱਤੇ ਨਾ ਜਿੱਤੇ, ਪਰ ਉਹਨਾਂ ਦੇ ਵਰਕਰਾਂ ਦੇ ਵਿੱਚ ਜੋਸ਼, ਪੂਰੇ ਪੰਜਾਬ ਦੇ ਵਿੱਚ ਜੋਸ਼ ਆ ਗਿਆ। ਅਕਾਲੀ ਦਲ ਇਹ ਵੀ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਦਾ ਕੀ ਟਰੰਪ ਵਾਂਗੂ ਧੱਕਾ ਚੱਲਦਾ ਜਾਂ ਉਹਦੇ ਰਿਕਾਰਡ ਬੋਲਦੇ। ਹੁਣ ਉਹ ਸੁਖਬੀਰ ਸਿੰਘ ਬਾਦਲ ਨੇ ਟਵੀਟ ਵੀ ਕਰ ਦਿੱਤਾ ਹੈਗਾ, ਜਦੋਂ ਭਾਰਤੀ ਚੋਣ ਕਮਿਸ਼ਨ ਦੇ ਹਦਾਇਤਾਂ ਤੇ ਗੌਰਵ ਜਾਦਵ ਸਾਹਿਬ ਨੂੰ ਸਪੈਸ਼ਲ DGP ਲਾਉਣਾ ਪਿਆ ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਮੈਂ ਭਾਰਤੀ ਚੋਣ ਕਮਿਸ਼ਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਸ਼ਿਕਾਇਤ ਤੇ ਅਮਲ ਕਰਦੇ ਹੋਏ ਅਕਾਲੀ ਵਰਕਰਾਂ ਉੱਪਰ ਆਪ ਸਰਕਾਰ ਵੱਲੋਂ ਕੀਤੇ ਝੂਠੇ ਪਰਚਿਆਂ ਦੀ ਜਾਂਚ ਕਰਨ ਲਈ ਸੀਨੀਅਰ ਪੁਲਿਸ ਅਫਸਰ ਰਾਮ ਸਿੰਘ IPS special DGP Punjab ਦੀ ਡਿਊਟੀ ਲਗਾਈ ਹੈ। ਭਾਰਤੀ ਚੋਣ ਕਮਿਸ਼ਨ ਨੇ ਪੰਜਾਬ ਦੇ ਮੁੱਖ ਚੋਣ ਅਫਸਰ ਨੂੰ ਅਕਾਲੀ ਵਰਕਰਾਂ ਉੱਤੇ ਕੀਤੇ ਝੂਠੇ ਪਰਚਿਆਂ ਦੀ ਜਾਂਚ ਸੀਨੀਅਰ ਪੁਲਿਸ ਅਧਿਕਾਰੀ ਰਾਹੀਂ 36 ਘੰਟਿਆਂ ਵਿੱਚ ਪੂਰੀ ਕਰਕੇ ਰਿਪੋਰਟ ਭੇਜਣ ਲਈ ਕਿਹਾ। ਉਹਨਾਂ ਕਿਹਾ ਕਿ ਬੀਤੇ ਦਿਨ ਆਪ ਸਰਕਾਰ ਦੇ ਹੁਕਮ ਤੇ ਪੁਲਿਸ ਵੱਲੋਂ ਸਾਡੇ ਸਰਪੰਚਾਂ, MC ਸਾਹਿਬਾਨ ਅਤੇ ਹੋਰ ਆਗੂਆਂ ਉੱਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਝੂਠੇ ਮੁਕੱਦਮੇ ਦਰਜ ਕਰਕੇ ਗ੍ਰਿਫਤਾਰ ਕੀਤਾ ਗਿਆ ਸੀ। ਸ਼੍ਰੋਮਣੀ ਅਕਾਲੀ ਦਲ ਨੇ ਇਸ ਦੀ ਸ਼ਿਕਾਇਤ ਭਾਰਤੀ ਚੋਣ ਕਮਿਸ਼ਨ ਅਤੇ ਤਰਨਤਾਰਨ ਵਿੱਚ ਤੈਨਾਤ ਅਬਜ਼ਰਵਰ ਸਾਹਿਬਾਨ ਜਿਹੜੇ ਤਿੰਨ ਸੀ, ਉਹਨਾਂ ਨੂੰ ਕੀਤੀ। ਉਸ ਤੋਂ ਬਾਅਦ SSP Tarn Taran Ravjot Kaur Grewal ਨੂੰ ਸਸਪੈਂਡ ਵੀ ਕੀਤਾ ਜਾ ਚੁੱਕਾ ਹੈ ਤੇ ਉਹਨਾਂ ਕਿ ਸਾਨੂੰ ਪੂਰੀ ਆਸ ਹੈ ਕਿ ਹੁਣ ਨਿਰਪੱਖ ਤਰੀਕੇ ਨਾਲ ਜਾਂਚ, ਸਾਡੇ ਵਰਕਰਾਂ ਨੂੰ ਇਨਸਾਫ ਮਿਲੇਗਾ, ਕਿਉਂਕਿ ਹੁਣ ਉੱਥੇ IPS officer ਨੇ ਲਾ ਦਿੱਤਾ ਹੈਗਾ ਸੁਰਿੰਦਰ ਸਿੰਘ ਲਾਂਬਾ ਹੋਣਾਂ ਨੂੰ। ਉਹ ਹੁਣ ਉਹ ਜਿਹੜੇ ਨੇ ਅਫਸਰ ਜਿਹੜੇ ਨਵੇਂ, ਉਹ ਤੇ ਆਪਣੇ ਵੇਖਣਗੇ ਕਿ ਰੂਲ ਕੀ ਕਹਿੰਦੇ ਹੈਗੇ ਨੇ। ਪਰ ਹੁਣ ਜਿਹੜੀ ਸ਼ਿਕਾਇਤ ਕੀਤੀ ਸੀ, ਜਿਹੜੇ ਉਹਦੇ 'ਚ ਵੱਡੀ ਗੱਲ ਕੀਤੀ ਹੈਗੀ ਆ ਉਹਨਾਂ ਨੇ, ਇਲੈਕਸ਼ਨ ਕਮਿਸ਼ਨ ਨੇ, ਕਿ the report submit by the police observer to the ECI, ਜਿਹੜਾ ਉੱਥੇ ਲੇਡੀ ਆਫੀਸਰ ਤੈਨਾਤ ਨੇ, ਜਿਹੜੇ ਪੁਲਿਸ ਅਬਜ਼ਰਵਰ ਬਣ ਕੇ ਆਏ ਨੇ, ਉਹਨਾਂ ਨੇ ਕਿਹਾ ਕਿ ਜਿਹੜੀ ਲੇਡੀ ਆਫੀਸਰ ਨੇ ਜਿਹੜੀ ਰਿਪੋਰਟ ਜਿਹੜੀ ਸਾਨੂੰ ਦਿੱਤੀ ਹੈਗੀ ਆ ਇਲੈਕਸ਼ਨ ਕਮਿਸ਼ਨ ਇੰਡੀਆ ਨੂੰ, also highlighted that there had been coordinate and concerned action by the state police involving not just Tarn Taran police but also the neighboring district like Amritsar, Batala, Moga and other adjoining districts, raising serious concern about impartiality of the law enforcement during the election period. There I am direct to ECI to convey to you to review all the alleged wrongful registration of case and arrest during a model of conduct by a senior officer not below the rank of ADGP and take necessary action as per law within 36 hours. ਹੁਣ ਦੇਖੋ ਨਾ ਕਿ ਮੋਗਾ, ਅੰਮ੍ਰਿਤਸਰ, ਬਟਾਲਾ ਤੇ ਹੋਰ ਉਹ ਸਾਰੇ ਆ, ਉਹਨਾਂ ਦੀ ਵੀ ਜਿਹੜੀ ਪੜਤਾਲ ਹੋਏਗੀ। ਜਦੋਂ ਹੁਣ ਇਹ ਜਾਂਚ ਆਏਗੀ ਤਾਂ ਉਹਦੇ ਨਾਲ ਸਪਸ਼ਟ ਹੋ ਜਾਏ ਕਿ ਕਿੰਨਾ ਧੱਕਾ ਕੀਤਾ ਜਾ ਰਿਹਾ। ਜੇ ਅਕਾਲੀਆਂ ਦੇ ਖਿਲਾਫ ਧੱਕੇ ਹੋ ਰਹੇ ਨੇ, ਇਹਦਾ ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਫਾਈਟ ਦੇ ਵਿੱਚ ਆ। ਤੁਸੀਂ ਕਾਂਗਰਸ ਵਰਕਰਾਂ ਦੇ ਨਾਲ ਧੱਕੇ ਨਹੀਂ ਕਰ ਰਹੇ, ਇਹਦਾ ਮਤਲਬ ਕਾਂਗਰਸੀ ਤੁਹਾਡੇ ਨਾਲ ਮਿਲੇ ਹੋਏ ਨੇ ਜਾਂ ਉਹ ਠੰਡੇ ਹੋਏ ਨੇ, ਕਿਉਂਕਿ ਕਾਂਗਰਸ ਉੱਥੇ ਜਿੱਤਣ ਨਹੀਂ ਗਈ, ਜਿਤਾਉਣ ਗਈ ਆ। ਤੇ ਵਾਰਸ ਪੰਜਾਬ ਵਾਲੇ ਨੇ ਸਿਰਫ ਤੇ ਸਿਰਫ ਅਕਾਲੀ ਦਲ ਟਾਰਗੇਟ ਹੋਇਆ। ਅਕਾਲੀ ਦਲ ਦੀ ਸ਼ਾਇਦ ਉੱਥੇ ਵੋਟ ਬੈਂਕ ਹੈ ਜਾਂ ਅਕਾਲੀ ਦਲ ਦੀ ਵੀ ਉੱਥੇ ਤੂਤੀ ਬੋਲਦੀ ਹੈ, ਚਾਹੇ ਪ੍ਰਿੰਸੀਪਲ ਜਸਵਿੰਦਰ ਕੌਰ ਬਾਠ ਦੀ ਜਾਂ ਉਹਦੇ ਜਵਾਈ ਦੀ, ਕਿਉਂਕਿ ਉਹਨਾਂ ਦੇ ਟਾਰਗੇਟ ਕੀਤੇ ਜਾ ਰਹੇ ਨਾ ਜੀ ਸਰਪੰਚ ਤੇ ਕੌਂਸਲਰ। ਇਹਦਾ ਮਤਲਬ ਤਾਂ ਮੁਕਾਬਲੇ 'ਚ aam aadmi party ਮੁਕਾਬਲੇ 'ਚ ਕਿਹਨੂੰ ਮੰਨਦੀ ਆ? ਸ਼੍ਰੋਮਣੀ ਅਕਾਲੀ ਦਲ ਨੂੰ ਮੰਨਦੀ ਹੋਈ ਨਾ। ਜਿਹੜੇ ਉਹਨਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਨੇ, ਉਹਨਾਂ ਦੇ ਬੰਦੇ ਚੁੱਕੇ ਜਾ ਰਹੇ, ਕਿਹਦੇ ਖਿਲਾਫ ਮੋਗਾ ਕੇਸ ਰਜਿਸਟਰ ਕਰਤਾ, ਉਹਨਾਂ ਦੇ ਕੈਂਡੀਡੇਟ ਦੇ ਪਿੱਛੇ CID police ਲਾਈ ਜਾ ਰਹੀ ਹੈਗੀ ਆ, ਪਿੱਛੇ ਕੀਤੇ ਜਾ ਰਹੇ ਹੈਗੇ ਨੇ, ਡਰਾਇਆ ਜਾ ਰਿਹਾ। ਇਹਦਾ ਮਤਲਬ ਅਕਾਲੀ ਦਲ ਫਾਈਟ ਦੇ ਵਿੱਚ ਆ। ਹੁਣ ਸਵਾਲ ਹੈ ਕਿ ਉਹ ਇਲੈਕਸ਼ਨ ਦਿਨ ਰਹਿ ਗਿਆ ਇੱਕ, 11 ਤਰੀਕ ਨੂੰ ਇਲੈਕਸ਼ਨ ਆ, ਸਰਕਾਰ ਜਿੱਤਦੀ ਕਿ ਨਹੀਂ ਜਿੱਤਦੀ ਉਹ ਲੋਕਾਂ ਨੇ ਡਿਸਾਈਡ ਕਰਨਾ। ਪਰ ਅੱਜ ਦੀ ਤਰੀਕ ਦੇ ਵਿੱਚ ਉੱਥੋਂ ਦੇ ਅਕਾਲੀ ਵਰਕਰਾਂ ਦੇ ਵਿੱਚ ਇੱਕ ਹੌਸਲੇ ਬੁਲੰਦ ਹੋ ਗਏ ਕਿ ਸਾਡੇ ਪਿੱਛੇ ਸੁਖਬੀਰ ਸਿੰਘ ਬਾਦਲ ਖੜਾ।
ਜਿਹਨੇ ਸ਼ਿਕਾਇਤਾਂ ਕੀਤੀਆਂ, ਸ਼ਿਕਾਇਤਾਂ ਪਾਈਆਂ ਤੇ SSP ਵੀ ਸਸਪੈਂਡ ਕਰਾ ਦਿੱਤੀ ਹੈਗੀ। ਔਰ ਅੱਜ ਉਹਨਾਂ ਰੋਡ ਸ਼ੋਅ ਵੀ ਕੱਢਿਆ ਹੈਗਾ, ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਉੱਥੇ ਸ਼ਾਮਲ ਹੋਏ ਨੇ। ਮਤਲਬ ਸਰਕਾਰ ਦੀਆਂ ਪੂਰੀਆਂ ਚੀਕਾਂ ਨਿਕਲੀਆਂ ਉਸ ਸੀਟ ਦੇ ਵਿੱਚ। ਔਰ ਜਦੋਂ ਤੁਸੀਂ ਵਿਰੋਧੀਆਂ ਦੇ ਖਿਲਾਫ ਸੱਚੇ ਝੂਠੇ ਕੇਸ ਰਜਿਸਟਰ ਕਰਦੇ ਹੋ ਤੇ ਲਾਜ਼ਮੀ ਤੌਰ ਲੱਗਦਾ ਵਾ ਕਿ ਸਰਕਾਰ ਕਮਜ਼ੋਰ ਹੈ ਉੱਥੇ ਜਾਂ ਸਰਕਾਰ ਦੇ ਨਾਲ ਲੋਕ ਨਹੀਂ ਜੁੜੇ। ਸਰਕਾਰ ਨੇ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ ਹੈਗਾ, ਜੋ ਮਿਨਿਸਟਰ ਉੱਥੇ ਲਾਤੇ, MLA ਲਾਤੇ, ਮਤਲਬ ਉੱਥੇ ਜਿਹੜੀ ਰੈਲੀ ਤੇ ਰੈਲੀ ਹੋਈ ਆ, ਸਾਰੀ ਵਜ਼ੀਰ ਉੱਥੇ ਬੈਠੇ ਰਹੇ ਹੈਗੇ ਨੇ। ਉੱਥੇ ਤੇ ਹੁਣ ਇਹ ਲੱਗਦਾ ਕਿ ਜਿੱਦਾਂ ਈਸਾਈ ਭਾਈਚਾਰਾ ਵੱਡੀ ਗਿਣਤੀ 'ਚ ਵਿੱਚ ਰਹਿੰਦਾ, ਸੰਜੀਵ ਅਰੋੜਾ ਜਿਹੜੇ ਮੰਤਰੀ, ਉਹਦਾ ਈਸਾਈ ਭਾਈਚਾਰੇ 'ਚ ਬੜੀ ਪ੍ਰਭਾਵ, ਉਹਨੂੰ ਲੈ ਕੇ ਗਏ ਨੇ। ਮਤਲਬ ਸਾਰੇ ਜੋੜ ਤੋੜ ਕੀਤੇ ਜਾ ਰਹੇ ਹੈਗੇ ਨੇ। ਪਰ ਅਕਾਲੀ ਦਲ ਨੂੰ ਉਹਨਾਂ ਨੂੰ ਲੱਗਦਾ ਕਿ ਅਕਾਲੀ ਦਲ ਸਾਡੀ ਲੜਾਈ, ਇਸੇ ਕਰਕੇ ਅਕਾਲੀ ਦਲ ਨੂੰ ਟਾਰਗੇਟ ਕੀਤਾ ਗਿਆ ਜਿਸ ਹਿਸਾਬ ਨਾਲ ਉਹਨਾਂ ਦੇ ਖਿਲਾਫ ਪਰਚੇ ਦੇ। ਔਰ ਅਕਾਲੀ ਦਲ ਨੇ ਲਗਾਤਾਰ ਫਾਈਟ ਕੀਤੀ, ਧਰਨੇ ਦਿੱਤੇ, SSP ਦਫ਼ਤਰ ਦਾ ਘਿਰਾਓ ਕੀਤਾ, ਪਰ ਪੁਲਿਸ ਦਾ ਜਿਹੜਾ ਵਾ ਦੋਸ਼ ਲੱਗੇ ਨੇ, ਤੁਹਾਡੇ ਦੋਸ਼ ਉਦੋਂ ਸਾਬਤ ਹੋ ਜਾਂਦੇ ਨੇ ਜਦੋਂ ਤੁਹਾਡੇ ਜ਼ਿਲ੍ਹੇ ਦੀ ਮੁਖੀ ਸਸਪੈਂਡ ਕੀਤੀ ਗਈ ਹੋਵੇ। ਤਾਂ ਹੁਣ ਉਹ ਸਸਪੈਂਡ ਕਰ ਦਿੱਤੇ, ਤਾਂ ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਦੇ ਦੋਸ਼ਾਂ 'ਚ ਦਮ ਸੀ। ਇਸੇ ਕਰਕੇ ਸਿੱਧਾ ਹੀ ਭਾਰਤੀ ਚੋਣ ਕਮਿਸ਼ਨ ਨੇ ਨਾਲ ਦੀ ਨਾਲ ਕਿਹਾ ਕਿ ਇਹਨੂੰ ਤੁਰੰਤ ਹਟਾਇਆ ਜਾਵੇ। ਪਹਿਲਾਂ ਤਾਂ ਕੁਝ ਚਿਰ ਵਾਸਤੇ ਕਿਹਾ ਕਿ ਚਲੋ ਜਿੰਨਾ ਚਿਰ ਨਵੀਂ ਸਰਕਾਰ ਪੈਨਲ ਨਹੀਂ ਭੇਜਦੀ ਉਹਨਾਂ ਚਿਰ ਉਹ ਨਾਲ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਨੇ ਦੇ ਦਿੱਤੀ। ਫਿਰ ਉਹਨਾਂ ਨੇ ਸ਼ਾਮ ਤੱਕ ਪੈਨਲ ਆਇਆ, ਪੈਨਲ 'ਚ ਉਹਨਾਂ ਨੇ ਡਿਸ ਕੀਤਾ ਕਿ ਇਹ ਜਿਹੜਾ ਵਾ ਸੁਰਿੰਦਰ ਲਾਂਬਾ 2013 ਬੈਚ ਦੇ ਹੀ ਆ, ਉਹਨਾਂ ਨੂੰ ਉਹਨਾਂ ਨੇ ਤੈਨਾਤ ਕਰ ਦਿੱਤਾ ਹੈਗਾ, ਉਹ ਹੁਣ ਦੇਖਣਗੇ। ਹੁਣ ਸਭ ਤੋਂ ਵੱਡੀ ਗੱਲ, ਸਰਕਾਰ ਇਸ ਮਸਲੇ ਵਿੱਚ ਹਾਰ ਗਈ ਆ ਤੇ ਆਹ ਜਿਹੜਾ SSP ਨੂੰ ਸਸਪੈਂਡ ਕਰਾਉਣਾ ਅਕਾਲੀ ਦਲ ਜਿੱਤਦਾ ਹੈਗਾ। ਬਾਕੀ ਤਰਨਤਾਰਨ ਦੇ ਲੋਕਾਂ ਨੇ ਫੈਸਲਾ ਕਰਨਾ ਹੈਗਾ ਕਿ ਉੱਥੇ aam aadmi party ਨੂੰ ਜਿਤਾਉਣਾ ਜਾਂ ਹਰਮੀਤ ਸੰਧੂ ਨੂੰ ਜਿਤਾਉਣਾ ਹੈਗਾ, ਕਿਉਂਕਿ aam aadmi party ਪ੍ਰਤੀ ਲੋਕਾਂ 'ਚ ਉੱਥੇ ਨਫ਼ਰਤ ਦੇਖਣ ਨੂੰ ਮਿਲੀ ਹੈਗੀ ਆ। ਤੇ ਦੂਜਾ ਅਕਾਲੀ ਦਲ ਦੀ ਵੋਟ ਜਿਹੜੀ ਆ ਉਹ ਵਾਰਸ ਪੰਜਾਬ ਵਾਲੇ ਕਿੰਨੇ ਖਰਾਬ ਕਰਦੇ ਜਾਂ ਹੋਰ ਕਿੰਨੇ ਖਰਾਬ ਕਰਦੇ। ਤੇ BJP ਤੇ ਕਾਂਗਰਸ ਦੇ ਉੱਥੇ ਜਿਹੜੇ ਇੰਨੇ ਪੈਰ ਲੱਗੇ ਨਹੀਂ, ਕਾਂਗਰਸ ਦੀਆਂ ਤੇ ਵੀਡੀਓ ਬੜੀਆਂ ਵਾਇਰਲ ਹੋ ਰਹੀਆਂ ਨੇ। ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਜਿਵੇਂ ਵਿਵਾਦਾਂ ਦੇ ਰਾਜੇ ਬਣ ਚੁੱਕੇ ਨੇ, ਰੋਜ਼ ਕੋਈ ਨਾ ਕੋਈ ਪੰਗੇ ਪੈ ਰਹੇ ਹੈਗੇ ਨੇ। ਪਹਿਲਾਂ ਉਹਨਾਂ ਨੇ ਬੂਟਾ ਸਿੰਘ ਬਾਰੇ, ਦੇਸ਼ ਦੇ ਗ੍ਰਹਿ ਮੰਤਰੀ ਬਾਰੇ ਬੋਲਤਾ, ਉਹਦੇ ਰੰਗ, ਉਹਦੇ ਕੰਮ, ਉਹਦੀ ਜਾਤ। ਫਿਰ ਗਿਆਨੀ ਜੈਲ ਸਿੰਘ ਜੋ ਦੇਸ਼ ਦੇ ਰਾਸ਼ਟਰਪਤੀ, ਉਹਨਾਂ ਬਾਰੇ ਬੋਲ ਦਿੱਤਾ ਹੈਗਾ। ਉਹਨਾਂ ਦੀ ਕੋਈ ਨਾ ਕੋਈ, ਅੱਛਾ ਈਵਨ ਕਿ ਜਿਹੜੇ ਉਹਨਾਂ ਦੇ ਉਮੀਦਵਾਰ ਹੈ ਕਰਨਵੀਰ ਬੁਰਜ, ਉਹਨਾਂ ਦੇ ਪਿੰਡ ਜਾ ਕੇ ਹੀ ਕੁੱਤੇ ਦੀ ਐਗਜ਼ਾਮਪਲ ਦਿੱਤੀ ਹੈਗੀ ਹੈ, ਉਹ ਵੀ ਬੜੀ ਵਾਇਰਲ ਹੋ ਰਹੀ ਹੈ। ਵੀ ਤੁਸੀਂ ਐਗਜ਼ਾਮਪਲਾਂ ਕਿਹੋ ਜਿਹੀ ਦੇ ਰਹੀਆਂ ਰਾਜਾ ਅਮਰਿੰਦਰ ਸਿੰਘ, ਉਹ ਪਤਾ ਨਹੀਂ ਹੁਣ ਛੋਟੀਆਂ ਛੋਟੀਆਂ ਰੀਲਾਂ ਕੱਟ ਕੇ ਆ ਰਹੀਆਂ ਨੇ ਵੀ ਦੇਖੋ ਜੀ ਪਿੰਡ ਦਾ ਤੇ ਕੁੱਤਾ ਨਹੀਂ ਮਾਣ ਹੁੰਦਾ, ਇਹ ਤੁਹਾਡੇ ਪਿੰਡ ਚੋਂ ਵੱਧ ਤੋਂ ਵੱਧ 1000 ਵੋਟ ਤਾਂ ਜਿਤਾ ਕੇ ਭੇਜੋ। ਲੋਕਾਂ ਨੇ ਉਹ ਵੀ ਬੁਰਾ ਮਨਾਇਆ ਯਾਰ, ਕਰਨਵੀਰ ਬੁਰਜ ਹੋਣਾਂ ਦਾ ਟੱਬਰ ਬਹੁਤ ਵੱਡਾ, ਉੱਥੋਂ ਦੇ ਲੋਕ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ, ਉਹਨਾਂ ਦੇ ਦਾਦੇ ਪੜਦਾਦਿਆਂ ਨੂੰ, ਤੇ ਤੁਸੀਂ ਐਗਜ਼ਾਮਪਲਾਂ ਕਿਹੋ ਜਿਹੀਆਂ ਦੇ ਰਹੇ ਹੈਗੇ ਨਾ।
ਉਹ ਕਿ ਐਗਜ਼ਾਮਪਲ ਜਿਹੜੀ ਹੈ ਕਿੱਥੇ ਜਿਹੜੀ ਢੁੱਕਦੀ ਹੈ, ਕਿੱਥੇ ਨਹੀਂ ਢੁੱਕਦੀ, ਉਹ ਸ਼ਾਇਦ ਮੈਨੂੰ ਲੱਗਦਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਮਾਝੇ ਦੀ ਸਾਈਕੀ ਦਾ ਵੀ ਨਹੀਂ ਪਤਾ। ਤੁਸੀਂ ਉਹਦੇ ਮਜ਼੍ਹਬੀ ਸਿੱਖ ਭਾਈਚਾਰੇ ਵਾਸਤੇ ਮਾੜਾ ਸ਼ਬਦ ਬੋਲ ਕੇ ਆਏ ਹੋ। ਮਾਝੇ ਦਾ ਜਿਹੜਾ ਮਜ਼੍ਹਬੀ ਸਿੱਖ ਭਾਈਚਾਰਾ ਨਾ, ਉਹ ਮਲਵਈਆਂ ਜੱਟਾਂ ਤੋਂ ਵੀ ਉੱਪਰ ਹੈਗਾ, ਜਿੱਡੇ ਉਹ ਫਾਈਟਰ ਉੱਥੇ ਹੈਗੇ ਨੇ। ਤੇ ਤੁਸੀਂ ਉਹੋ ਜਿਹੇ ਜਿਹੜੇ ਨੇ ਇਹੋ ਜਿਹੀਆਂ ਟਿੱਪਣੀਆਂ ਜਿਹੜੀਆਂ ਤੁਹਾਨੂੰ ਗੁਰੇਜ਼ ਕਰਨੀਆਂ ਚਾਹੀਦੀਆਂ।